ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ Kawaldikalam ਵੱਲੋਂ। ਅੱਜ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਛੋਟਾ ਜਿਹਾ ਕਿੱਸਾ ਸਾਂਝਾ ਕਰਨ ਜਾ ਰਹੀ ਹਾਂ। ਉਮੀਦ ਹੈ ਕਿ ਤੁਸੀਂ ਇਸ ਨੂੰ ਬਹੁਤ ਪਿਆਰ ਦਵੋਗੇ। ਮੁਲਾਕਾਤ ਦਾ ਇਹ ਪਲ ਕਿੰਨਾ ਅਹਿਮ ਰੋਲ ਨਿਭਾ ਗਿਆ। ਜ਼ਿਆਦਾ ਫੁਕਰਾਪਨ ਵੀ ਸਹੀ ਨਹੀਂ ਹੈ, ਇਹ ਪੱਕਾ ਉਸ ਦੇ ਕੰਨੀਂ ਪਾ ਗਿਆ। ਜ਼ਿਆਦਾ ਚਲਾਕੀਆਂ ਤੇ ਖੁਦ ਨੂੰ ਲੋੜ ਤੋਂ ਵੱਧ ਹੁਸ਼ਿਆਰ ਸਮਝਣਾ ਕਈ ਵਾਰੀ ਬਹੁਤ ਭਾਰੀ ਪੈ ਜਾਂਦਾ ਹੈ। ਛੋਟਾ ਜਿਹਾ ਇਹ ਕਿੱਸਾ ਮੇਰੀ ਜ਼ਿੰਦਗੀ ਨਾਲ ਜੁੜਿਆ ਹੈ, ਜੋ ਕੁਝ ਕੜਵੇ ਬੋਲਾਂ ਨਾਲ ਕਿਸੇ ਨੂੰ ਜ਼ਿੰਦਗੀ ਦੀ ਹਕੀਕਤ ਦਾ ਸਾਹਮਣਾ ਕਰਵਾ ਕੇ ਵਾਪਸ ਆਪਣੇ ਸਫ਼ਰ 'ਤੇ ਰੋਹਬ ਨਾਲ ਮੁੜਿਆ ਹੈ। ਮੈਂ ਆਪਣੀ BA ਦੀ ਪੜ੍ਹਾਈ ਕਰ ਰਹੀ ਸੀ। ਸਫ਼ਰ ਮੇਰੀ ਜ਼ਿੰਦਗੀ ਦਾ ਬਹੁਤ ਖਾਸ ਹਿੱਸਾ ਸੀ। ਬੱਸ ਵਿੱਚ ਮੇਰੀ ਮੁਲਾਕਾਤ ਵੱਖ-ਵੱਖ ਕਾਲਜਾਂ ਵਿੱਚ ਪੜ੍ਹਦੇ ਵਿਦਿਆਰਥੀਆਂ ਨਾਲ ਹੁੰਦੀ ਹੀ ਰਹਿੰਦੀ ਸੀ। ਸਫ਼ਰ ਦਾ ਇੱਕ ਦਿਨ ਹੋਰ ਸ਼ੁਰੂ ਹੋਇਆ ਮੇਰੀ ਜ਼ਿੰਦਗੀ ਦਾ। ਸੀਟ 'ਤੇ ਮੈਂ ਬੈਠੀ ਹੀ ਸੀ ਕਿ ਇੱਕ ਹੋਰ ਕੁੜੀ ਮੇਰੇ ਨਾਲ ਆ ਕੇ ਬੈਠ ਗਈ। ਮੇਰੀ ਉਸ ਨਾਲ ਇਹ pehli mulaqaat ਸੀ। ਮੈਂ ਆਪਣੇ ਦਿਲ ਦੇ ਨਾਲ ਸਲਾਹਾਂ ਕਰਦੀ ਹੋਈ ਅੱਜ ਦੇ ਦਿਨ ਬਾਰੇ ਸੋਚਾਂ ਸੋਚਣ ਵਿੱਚ ਵਿਅਸਤ ਸੀ ਕਿ ਅਚਾਨਕ ਹੀ ਉਸ ਨੇ ਮੇਰੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ। ਜਾਣ ਪਹਿਚਾਣ ਹੋਣ ਤੋਂ ਬਾਅਦ ਉਹ ਅੱਜ ਦੇ ਸਮੇਂ ਬਾਰੇ ਗੱਲ ਕਰਨ ਲੱਗ ਪਈ ਕਿ ਸਮਾਂ ਬਹੁਤ ਹੀ ਖਰਾਬ ਹੋ ਗਿਆ ਹੈ। ਇਕੱਲੇ ਸਫ਼ਰ ਕਰਨਾ ਵੀ ਸਹੀ ਨਹੀਂ ਰਿਹਾ। ਮੈਂ ਵੀ ਹਾਮੀ ਹਾਂ ਵਿੱਚ ਭਰ ਦਿੱਤੀ। ਚਲਾਕ ਹੋਣਾ ਬਹੁਤ ਜ਼ਰੂਰੀ ਹੈ, ਇਸ ਲਈ ਮੈਂ ਖੁਦ ਨੂੰ ਬਹੁਤ ਚਲਾਕ ਸਮਝਦੀ ਹਾਂ। ਮੇਰੀ ਚਲਾਕੀ ਦਾ ਕੋਈ ਤੋੜ ਨਹੀਂ। ਮੇਰੀ ਚਲਾਕੀ ਦਾ ਸ਼ਿਕਾਰ ਭੋਲੇ ਭਾਲੇ ਲੋਕ ਹੁੰਦੇ ਨੇ। ਗੱਲਾਂ ਵਿੱਚ ਇੱਦਾਂ ਫਸਾਓ ਕਿ ਚਾਹ ਕੇ ਵੀ ਉਸ ਚੁੰਗਲ ਵਿੱਚੋਂ ਨਿਕਲ ਨਾ ਸਕਣ। ਮੈਂ ਪੁੱਛਿਆ ਕਿ ਇੰਜ ਕਰਕੇ ਡਰ ਨਹੀਂ ਲੱਗਦਾ ਤੈਨੂੰ? ਹੱਸ ਕੇ ਕਹਿਣ ਲੱਗੀ, ਬਿਲਕੁਲ ਵੀ ਨਹੀਂ। ਉਹਨਾਂ ਨੇ ਕੀ ਵਿਗਾੜ ਲੈਣਾ? ਧੋਖਾ ਤੇ ਬੇਈਮਾਨੀ ਨੇ ਮੈਨੂੰ ਉਚਾਈਆਂ 'ਤੇ ਪਹੁੰਚਾ ਦਿੱਤਾ। ਹੁਣ ਮਾਣ ਜਿਹਾ ਮਹਿਸੂਸ ਹੁੰਦਾ ਏ ਖੁਦ 'ਤੇ ਕਿ ਮੈਂ ਕਿੰਨੀ ਹੁਸ਼ਿਆਰ ਹਾਂ। ਉਸ ਦੀਆਂ ਗੱਲਾਂ ਸੁਣਨ ਲੱਗਿਆ ਕਿ ਸੱਚਾਈ ਦੀ ਜਿਵੇਂ ਕੋਈ ਅਹਿਮੀਅਤ ਹੀ ਨਹੀਂ ਰਹੀ ਹੁਣ। ਵੈਸੇ ਇੱਕ ਪਲ ਲਈ ਤਾਂ ਉਸ ਦੀ ਇਸ ਗੱਲ ਨੇ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਅੱਜ ਦੇ ਸਮੇਂ ਵਿੱਚ ਧੋਖਾ ਕਰਨ ਤੇ ਬੇਈਮਾਨੀ ਕਰਨ ਵਾਲੇ ਲੋਕ ਹੀ ਤਰੱਕੀ ਕਰ ਰਹੇ ਹਨ ਤੇ ਸੱਚਾ ਇਨਸਾਨ ਤਾਂ ਰੁਲ ਰਿਹਾ ਹੈ। ਮੇਰਾ ਦਿਲ ਦਿਮਾਗ ਨੂੰ ਸਵਾਲ ਕਰ ਰਿਹਾ ਸੀ। ਫਿਰ ਉਹ ਬੋਲੀ, ਮੈਂ ਤਾਂ chalakan di category ਵਿੱਚ ਆਉਂਦੀ ਹਾਂ, chalakan di category ਵਿੱਚ, ਜਿਸ ਨੂੰ ਕੋਈ ਮਾਤ ਨਹੀਂ ਦੇ ਸਕਦਾ। ਤੈਨੂੰ ਕੀ ਲੱਗਦਾ, ਮੇਰੀ ਇਹ ਕੈਟਾਗਰੀ ਸਹੀ ਹੈ ਨਾ? ਵੈਸੇ ਤੂੰ ਮੈਨੂੰ ਕਿਹੜੀ ਕੈਟਾਗਰੀ ਵਿੱਚ ਰੱਖਣਾ ਚਾਹੇਂਗੀ? ਉਸ ਦੇ ਇਸ ਸਵਾਲ ਨੇ ਮੈਨੂੰ ਫਿਰ ਤੋਂ ਸੋਚਣ ਲਈ ਮਜਬੂਰ ਕਰ ਦਿੱਤਾ। ਮੇਰਾ ਦਿਲ ਇਹ ਚਲਾਕੀਆਂ ਤੇ ਧੋਖਾ ਦੇਣ ਵਾਲੀ ਸੋਚ ਦੀ ਹਾਮੀ ਨਹੀਂ ਭਰ ਰਿਹਾ ਸੀ।
ਕਿਸੇ ਦਾ ਫਾਇਦਾ ਉਠਾ ਕੇ ਖੁਦ ਲਈ ਚੰਗਾ ਕਰ ਲਈਏ, ਪਰ ਇੱਕ ਦਿਨ ਸਭ ਕੁਝ ਸਾਹਮਣੇ ਆ ਹੀ ਜਾਂਦਾ ਹੈ। ਜਵਾਬ ਤਾਂ ਦੇਣਾ ਹੀ ਸੀ ਮੈਂ ਉਸਦੇ ਪੁੱਛੇ ਗਏ ਸਵਾਲ ਦਾ। ਹਲਕੀ ਜਿਹੀ ਸਮਾਈਲ ਮੁਖ ਤੇ ਰੱਖ ਕੇ ਮੈਂ ਕਿਹਾ, ਇੰਨਾ ਮੈਨੂੰ ਪਤਾ, ਜ਼ਿਆਦਾ ਚਲਾਕੀਆਂ ਤੇ ਕੀਤੇ ਧੋਖੇ ਕੁਝ ਸਮੇਂ ਸਹਾਰਾ ਦੇ ਸਕਦੇ, ਪਰ ਹਮੇਸ਼ਾ ਲਈ ਨਹੀਂ। ਰਹੀ ਗੱਲ ਕਿ ਇਹੋ ਜਿਹੇ ਫੁਕਰਾਪਨ ਦਿਖਾਉਣ ਵਾਲੇ ਲੋਕ ਨਾ ਤਾਂ ਚਲਾਕਾਂ ਵਾਲੀ ਤੇ ਨਾ ਹੀ ਸਮਝਦਾਰ ਵਾਲੀ ਕੈਟਾਗਰੀ ਵਿੱਚ ਆਉਂਦੇ ਹਨ। ਇਹ ਬਸ ਇੱਕੋ ਹੀ ਕੈਟਾਗਰੀ ਡਿਜ਼ਰਵ ਕਰਦੇ ਨੇ ਤੇ ਉਹ ਬਸ ਇੱਕੋ ਹੀ ਹੈ, ਛਿੱਤਰ ਖਾਣ ਵਾਲੀ ਕੈਟਾਗਰੀ। ਕਰ ਬੁਰਾ ਤੇ ਭਲਾ ਕਿੱਥੋਂ ਹੋਵੇਗਾ? ਮੇਰੇ ਇੰਨੇ ਸ਼ਬਦਾਂ ਨੇ ਉਸ ਨੂੰ ਹੋਰ ਕੋਈ ਸਵਾਲ ਪੁੱਛਣ ਜੋਗਾ ਹੀ ਨਹੀਂ ਛੱਡਿਆ। ਫਿਰ ਮੇਰੀ ਮੰਜ਼ਿਲ ਆ ਗਈ ਤੇ ਉਸ ਦਾ ਪੀਲਾ ਪਿਆ ਮੂੰਹ ਕੁਝ ਬੁੜਬੁੜਾ ਰਿਹਾ ਸੀ ਮੇਰੇ ਲਈ। ਆਪਣੇ ਵਿਚਾਰ ਜ਼ਰੂਰ ਦੱਸਿਓ, ਤੁਸੀਂ ਕਿਹੋ ਜਿਹੀ ਕੈਟਾਗਰੀ ਵਿੱਚ ਸ਼ਾਮਿਲ ਕਰਨਾ ਚਾਹੋਗੇ ਜ਼ਿਆਦਾ ਫੁਕਰਾਪਨ ਦਿਖਾਉਣ ਵਾਲੇ ਤੇ ਆਪਣੇ ਮਤਲਬ ਨੂੰ ਅਹਿਮੀਅਤ ਦੇਣ ਵਾਲੇ ਇਨਸਾਨਾਂ ਨੂੰ। Thanks for watching, like and subscribe please.